ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਹ ਬਾਬਾ ਜੀਆਂ ਦੇ ਵਿਸ਼ਵਦੀਪ ਸਿਆਂ ਵੀ ਜਿਹੜੀ ਸਾਗਰ ਦੀ ਵਹੁਟੀ ਸੀ, ਉਹਨੇ ਤਾਂ ਇੰਡੀਕਾ ਵਾਹਵਾ ਚਲਾ ਲਈ ਆ ਤੇ ਚਲਾ ਚਲਾ ਕੇ ਇਕੱਠੀ ਕਰਤੀ ਆ ਉਸ ਮਾਡਲ ਦੀ। ਤੈਨੂੰ ਸਾਡੇ ਕੋਲ ਇੰਡੀਕਾ ਨਹੀਂ, ਇੰਡੀਗੋ ਦਿੰਨੇ ਆ। ਹੁਣ ਬਾਬਾ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਆਹ ਗੱਡੀ ਇਲੈਕਸ਼ਨ ਚੋਣ ਪ੍ਰਚਾਰ ਵਾਸਤੇ ਦਿੱਤੀ ਆ। ਆਜੋ ਬਾਬਾ ਜੀ, ਨਾਲ ਹੀ ਆਜੋ। ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇਹਨਾਂ ਨੇ ਇਹ ਕਿਹਾ ਵੀ ਭਾਈ ਆ ਤੂੰ ਚਲਾ ਗੱਡੀ, ਮਾੜੀ ਮੋਟੀ ਕਮੀ ਪੇਸ਼ੀ ਹੋਊਗੀ, ਉਹ ਤੂੰ ਆਪਦੀ ਕਢਾ ਲਈਂ। ਸਾਡੇ ਵੱਲੋਂ 15 ਦਿਨ ਚਲਾ, 20 ਦਿਨ ਚਲਾ, ਮਹੀਨਾ ਚਲਾ, ਸਾਡੇ ਵੱਲੋਂ ਹੁਣ ਗੱਡੀ ਤੇਰੇ ਕੋਲੇ ਆ। ਤੇ ਮੈਂ ਦੂਜੇ ਸੱਜਣਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਸਾਹਿਬ, ਦੂਜੇ ਸੱਜਣ ਆ ਜਿਹੜੇ, ਚਾਹੇ ਉਹ ਸਾਡੇ ਬਾਹਰ ਦੇ ਭੈਣ ਭਾਈ ਆ, ਚਾਹੇ ਉਹ ਸਾਡੇ ਪੰਜਾਬ ਦੇ ਆ, ਤੇ ਲਗਭਗ ਮੈਂ 2017 ਦਾ ਬੋਲ ਰਿਹਾ, ਤੇ ਜਿਹੜੀ ਮੇਰੀ ਮਦਦ ਤੁਸੀਂ ਕਰ ਸਕਦੇ ਹੋ, ਤੁਸੀਂ ਵੀ ਕਰੋ। ਮੇਰੀ ਲੜਾਈ ਆ ਜਿਹੜੀ, ਉਹ ਹਜ਼ਾਰਾਂ ਕਿੱਲਿਆਂ ਦੇ ਜਿਹੜੇ ਸੌਆਂ ਸੌਆਂ ਏਕੜਾਂ ਦੇ ਕਿੱਲਿਆਂ ਦੇ ਜਿਹੜੇ ਮਾਲਕ ਆ, ਉਹਨਾਂ ਦੇ ਨਾਲ ਆ। ਤੇ ਮੈਂ ਉਹ ਬੰਦਾ, ਮੇਰੇ ਕੋਲ ਇੱਕ ਕੋੜਾ ਵੀ ਨਹੀਂ। ਕਿਉਂ ਬਾਬਾ ਜੀ? ਤੇ ਮੇਰੇ ਕੋਲ ਇੱਕ ਕੋੜਾ ਵੀ ਨਹੀਂ। ਤੇ ਮੈਂ ਬਾਬਾ ਜੀ ਦਾ ਬੜਾ ਧੰਨਵਾਦ ਕਰਦਾ ਜਿਹੜਾ ਤੁਸੀਂ ਮੈਨੂੰ ਆਹ ਗੱਡੀ ਦਿੱਤੀ ਆ ਪ੍ਰਚਾਰ ਵਾਸਤੇ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜੇਕਰ ਕੋਈ ਸੱਜਣ, ਜਿਵੇਂ ਉਹ ਹਾਥੀ ਹੁੰਦਾ, ਜਿਵੇਂ ਛੋਟਾ ਹਾਥੀ ਕਹਿ ਦਿੰਦੇ ਆ, ਕੋਈ ਉਹ ਸੱਜਣ ਸਾਨੂੰ ਕੋਈ 15-20 ਦਿਨਾਂ ਵਾਸਤੇ, ਪਹਿਲੀ ਗੱਲ ਤਾਂ 2 ਕੁ ਮਹੀਨਿਆਂ ਵਾਸਤੇ ਦੇਵੇ, ਅਸੀਂ ਪ੍ਰਚਾਰ ਵੀ ਕਰਨਾ, ਜਾਣਾ ਵੀ ਆ, ਤੇ ਸੱਜਣ ਆਰਥਿਕ ਪੱਖੋਂ ਮਦਦ ਵੀ ਕਰਨ, ਸਾਡੀ ਇਹ ਬੇਨਤੀ ਆ। ਮੈਂ ਫਿਰ ਤੋਂ ਕਹਿ ਰਿਹਾ ਕਿ ਮੇਰੀ ਲੜਾਈ ਕੋਈ ਜਾਤ ਜਾਂ ਧਰਮ ਦੀ ਨਹੀਂ ਗੀ, ਮੇਰੀ ਲੜਾਈ ਆ ਸਿਹਤ, ਸਿੱਖਿਆ, ਰੁਜ਼ਗਾਰ ਨਾਲ। ਮੇਰੀ ਲੜਾਈ ਆ ਉਹਨਾਂ ਮੰਤਰੀਆਂ ਨਾਲ ਜਿਨ੍ਹਾਂ ਦੇ ਪਿਓ ਦਾਦੇ ਸਾਡੇ ਪਿਓ ਦਾਦਿਆਂ ਨੂੰ ਉਹਨਾਂ ਦੀ ਗਰੀਬੀ ਦੱਸ ਦੱਸ ਕੇ ਅਮੀਰ ਹੋ ਗਏ, ਤੇ ਅੱਜ ਉਹੀ ਮੰਤਰੀ ਸਾਡੇ ਪਿਓਆਂ ਨੂੰ ਉਹਨਾਂ ਦੀ ਗਰੀਬੀ ਦੱਸ ਦੱਸ ਕੇ ਅਮੀਰ ਹੋ ਗਏ। ਗੱਲ ਇਹ ਹੋ ਗਈ ਕਿ ਰਾਜੇ ਆ ਜਿਹੜੇ, ਉਹ ਗਰੀਬੀਆਂ ਦੀ ਗੱਲ ਕਰਦੇ ਆ, ਰਾਜਿਆਂ ਨੇ ਕਦੇ ਗਰੀਬੀਆਂ ਨਹੀਂ ਵੇਖੀਆਂ ਹੁੰਦੀਆਂ। ਕਿ ਝੂਠ ਆ ਬਾਬਾ ਜੀ? ਰਾਜਿਆਂ ਨੇ ਕਦੇ ਵੀ ਗਰੀਬੀਆਂ ਨਹੀਂ ਵੇਖੀਆਂ ਹੁੰਦੀਆਂ। ਮੈਂ ਇੱਕ ਉਹ ਕੁੱਲੀਆਂ ਵਾਲਾ ਤੇ ਮੇਰੀ ਕੁੱਲੀਆਂ ਵਾਲੇ ਦੀ ਲੜਾਈ ਉਹਨਾਂ ਰਾਜੇ, ਉਹਨਾਂ ਵੱਡੇ ਮਹਿਲਾਂ ਵਾਲਿਆਂ ਨਾਲ ਆ। 2022 ਤੋਂ ਵੀ ਐਮਐਲਏ ਦੀ ਚੋਣ ਲੜੀ ਸੀ, ਉਦੋਂ ਸੁਖਬੀਰ ਸਿੰਘ ਬਾਦਲ ਸੀ, ਸੁਖਬੀਰ ਸਿੰਘ ਬਾਦਲ, ਜਿਹਦੇ ਕੰਮਾਂ ਦੇ ਖਿਲਾਫ ਮੈਂ ਐਮਐਲਏ ਦੀ ਚੋਣ ਲੜੀ ਸੀ। ਫਿਰੋਜ਼ਪੁਰ ਤੋਂ ਵੀ ਐਮਪੀ ਦੀ ਚੋਣ ਲੜ ਰਿਹਾ ਹੁਣ ਮੈਂ। ਤੇ ਮੈਂ ਜਿਹੜਾ ਕਹਿ ਲਓ ਬਹੁਤ ਜਲਦ ਪਹਿਲਾਂ ਅਬੋਹਰ ਹਲਕਾ, ਬੱਲੂਆਣਾ, ਮਲੋਟ, ਮੁਕਤਸਰ ਤੇ ਆਹ ਆਪਣਾ ਗੁਰੂ ਹਰਸਹਾਇਆ ਆ ਗਿਆ ਜੀ, ਗੁਰੂ ਹਰਸਹਾਇਆ, ਜਲਾਲਾਬਾਦ, ਫਾਜ਼ਿਲਕਾ, ਇਹਨਾਂ ਹਲਕਿਆਂ ਦੇ ਵਿੱਚ ਜਾਣਾ। ਮੇਰੀ ਬੇਨਤੀ ਆ, ਮੈਨੂੰ ਕਾਰਾਂ ਦੀ ਲੋੜ ਵੀ ਆ। ਕਾਰ ਜੇ ਕਿਸੇ ਸੱਜਣ ਕੋਲ ਹੋਵੇ, ਜਿਵੇਂ ਕੋਈ ਮਤਲਬ ਸੀਐਨਜੀ ਤੇ ਹੋਵੇ ਜਾਂ ਐਲਪੀਜੀ ਤੇ ਹੋਵੇ, ਉਹ ਬਾਹਲੀ ਵਧੀਆ ਗੱਲ ਆ। ਤੇ ਗੱਡੀ ਤਾਂ ਬਾਬਾ ਜੀ ਨੇ ਦੇਤੀ ਆ, ਹੁਣ ਕੋਈ ਸੱਜਣ ਆ 2 ਮਹੀਨੇ ਗੱਡੀਆਂ ਚੱਲਣੀਆਂ। ਤੇ ਮੇਰੇ ਭਰਾਵੋ, ਤੁਹਾਡੇ ਅੱਗੇ ਬੇਨਤੀ ਆ, ਜੇਕਰ ਕੋਈ ਸੱਜਣ ਤੇਲ ਦੀ ਮਦਦ ਕਰ ਸਕਦਾ, ਉਹ ਜ਼ਰੂਰ ਕਰਿਆ ਜੇ। ਗੱਡੀਆਂ ਲਗਭਗ ਤਿੰਨ ਤੋਂ ਚਾਰ ਤੋਰਨੀਆਂ, ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ। ਤੁਸੀਂ ਤਗੜਿਆਂ ਦੀਆਂ ਬਾਹਾਂ ਤਾਂ ਫੜ ਲੈਂਦੇ ਆ, ਮਾੜਿਆਂ ਦੀਆਂ ਵੀ ਫੜੋ। ਮੈਨੂੰ ਪੈਸਾ ਨਾ ਦਿਓ, ਮੈਨੂੰ ਪੋਸਟਰਾਂ ਦੀ ਲੋੜ ਹੋਊਗੀ। 1400 ਦੇ ਲਗਭਗ ਪਿੰਡ ਆਉਣਾ, ਨੌ ਹਲਕੇ ਆ, ਉਹਨਾਂ ਪਿੰਡਾਂ ਦੇ ਵਿੱਚ ਪੋਸਟਰ ਚਾਹੀਦੇ ਆ। ਜੇਕਰ ਕੋਈ ਸੱਜਣ ਪੋਸਟਰ ਛਪਾ ਕੇ ਦਿੰਦਾ ਤੇ ਉਹ ਆਪਦੀ ਫੋਟੋ ਲਾਉਣੀ ਚਾਹੁੰਦਾ, ਮੇਰੇ ਵੱਲੋਂ ਉਹ ਵੀ ਲਾ ਲਵੇ। ਪਰ ਮੇਰੀ ਬੇਨਤੀ ਆ ਕਿ ਭਰਾਵੋ, ਮੈਨੂੰ ਤੁਹਾਡਾ ਸਾਥ ਚਾਹੀਦਾ। 9501587965, 9501587965, ਇਹ ਮੇਰਾ ਨੰਬਰ ਆ, ਗੂਗਲ ਪੇ, ਪੇਟੀਐਮ। ਜੇਕਰ ਤੁਸੀਂ ਜਿੰਨੀ ਵੀ ਮਦਦ ਕਰ ਸਕਦੇ ਆ, ਉਹ ਜ਼ਰੂਰ ਕਰਿਆ ਜੇ। ਬਾਬਾ ਜੀ, ਮੈਂ ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਗਰ ਦੀ ਵਹੁਟੀ ਨੇ ਇੰਡੀਕਾ ਤਾਂ ਚਲਾ ਲਈ ਆ, ਹੁਣ ਤੁਸੀਂ ਇੰਡੀਗੋ ਸਾਨੂੰ ਵੀ ਦਿੱਤੀ ਆ ਕਿ ਭਾਈ ਹੁਣ ਤੁਸੀਂ ਫਿਰੋਜ਼ਪੁਰ ਦੇ ਵਿੱਚ ਇੰਡੀਕਾ ਘੁਮਾਓ। ਤੇ ਮੈਂ ਫਿਰ ਤੋਂ ਕਹਿਣਾ, ਹੁਣ ਭਾਈ ਸਾਗਰ ਦੀ ਵਹੁਟੀ ਵਾਲੀ ਇੰਡੀਕਾ ਸਾਡੇ ਕੋਲੇ ਆ ਗਈ ਆ। ਤੇ ਹੁਣ ਜੇ ਕੋਈ ਸੱਜਣ ਕੋਈ ਹੋਰ ਗੱਡੀ, ਜਿਵੇਂ ਜੋ ਵੀ ਗੱਡੀ ਹੋਵੇ, ਉਹ ਭਾਈ ਸਾਨੂੰ ਪ੍ਰਚਾਰ ਵਾਸਤੇ ਤੇ ਕੋਈ ਸੱਜਣ ਤੇਲਾਂ ਵਾਸਤੇ ਜ਼ਰੂਰ ਮਦਦ ਕਰੋ ਭਾਈ। ਤੁਹਾਡੇ ਅੱਗੇ ਬੇਨਤੀ ਆ, ਜੇਕਰ ਕੁਝ ਗਲਤ ਬੋਲਿਆ ਵਾਂ, ਉਹਦੇ ਵਾਸਤੇ ਸਾਰੀ ਸੰਗਤ ਕੋਲੋਂ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।